ਉਹ ਕਿਉਂ ਤਾਇਆ, ਕਿਵੇਂ ਬੈਠਾ?
ਕੀ ਦੱਸਾਂ ਭਾਈ, ਸੋ ਤੇ ਬੈਠਿਆ ਹੋਣਾ, ਬੁੜੇ ਹੋ ਰਹੇ ਆ, ਗੋਡੇ ਦੁਖਣ ਲੱਗ ਗਏ।
ਕੰਮ ਕਾਰ ਕੋਈ ਕਰ ਲਿਆ ਕਰ।
ਹੁੰਦਾ ਨਹੀਂ, ਕੀ ਕਰੀਏ? ਪਹਿਲਾਂ ਸਮਾਨ ਸਮੂਨ ਖਾਂਦੇ ਤੇ ਸਮਾਨ ਹੁਣ ਮਿਲਦਾ ਨਹੀਂ, ਜੇ ਮਿਲਦਾ ਪੰਦਰਾਂ ਹਜ਼ਾਰ ਤੋਂ ਘੱਟ ਮਿਲਦਾ ਨਹੀਂ।
ਹਾਂ।
ਆਹ ਖਾਂਦੇ ਗੋਲੀ ਗਾਲੀ ਜੀ।
ਮਾਨ ਭੁੱਕੀ?
ਹਾਂ, ਭੁੱਕੀ ਦੇ ਹੁੰਦਾ, ਹੁਣ ਤਾਂ ਗੋਲੀਆਂ ਖਾਂਦੇ ਭਾਈ।
ਨਾ ਪਰ ਤੂੰ ਗੱਡੀ ਤੇ ਵਗ ਜਾ ਕਰ ਡਰਾਈਵਰੀ, ਉਧਰ ਹੁਣ ਮਿਲਦਾ ਨਹੀਂ ਕੋਈ ਡਰਾਈਵਰਾਂ ਨੂੰ ਤਾਂ ਮਿਲ ਜਾਣਾ ਹੁੰਦਾ।
ਗੱਡੀ ਦੇ ਪਹਿਲਾਂ ਚਾਲੀ ਸਾਲ ਚਲਾਈ, ਪਹਿਲਾਂ ਉਧਰ ਮਿਲਦਾ ਮੁਲਦਾ, ਹੁਣ ਮਿਲਣੋਂ ਹਟ ਗਿਆ ਭਾਈ। ਉਹੀ ਰੇਟ ਉਧਰ ਆ ਹੁਣ। ਫਿਰ ਭਗਵੰਤ ਮਾਨ ਤੇ ਆਸਾਂ ਦੀਆਂ ਵੋਟਾਂ ਵਾਟਾਂ ਪਾਈਆਂ ਦੀਆਂ ਵੀ ਮਾੜਾ ਮੋਟਾ ਉਹ ਕਰੂਗਾ, ਠੇਕੇ ਠੁਕੇ ਕਰਾਊਗਾ।
ਹੂੰ। ਹੂੰ।
ਇਹ ਵੀ ਹੁਣ ਜਮੀ ਹੋ ਗਿਆ। ਵੋਟਾਂ ਪਾਈਆਂ ਸਾਰਿਆਂ ਨੇ ਰਲ ਕੇ ਵੀ ਮਾੜਾ ਮੋਟਾ ਦੇਖੂ ਆ ਵੀ ਜੱਟਾ ਕਰਨ ਡਰਾਈਵਰ ਨਾ ਕਰਨੀ।
ਹੂੰ।
ਇਹਨੇ ਵੀ ਕੁਛ ਨਹੀਂ ਦੇਖਿਆ। ਹੁਣ ਆ ਕੇ ਭਾਈ ਆਪਦਾ ਘਰੇ ਬੈਠੇ ਆ, ਕੰਮ ਕੋਈ ਹੁੰਦਾ ਨਹੀਂ।
ਅੱਛਾ।
ਜੇ ਚਮਚਾ ਖਾਂਦੇ ਤਾਂ ਮਿਲਦਾ ਨਹੀਂ, ਗੋਲੀ ਗਾਲੀ ਖਾ ਲੈਂਦੇ ਹਾਂ, ਹੋਰ ਕਰਦੇ ਹਾਂ।
ਫਿਰ ਪੰਦਰਾਂ ਹਜ਼ਾਰ ਨੂੰ ਲਿਆਇਆ ਕਰ, ਫਿਰ ਕੀ ਹੁੰਦਾ?
ਪੰਦਰਾਂ ਹਜ਼ਾਰ ਨੂੰ ਫਿਰ ਕਿਵੇਂ ਅਗਲਾ ਪੰਦਰਾਂ ਹਜ਼ਾਰ ਦਾ ਕਿਹੜਾ ਕਹਿੰਦੇ ਹੋਊਗਾ? ਜਵਾਕਾਂ ਦਾ ਖਰਚਾ ਆਪਦਾ ਵੀ ਚਾਹੀਦਾ। ਹੂੰ, ਇੰਨਾ ਖਰਚਾ ਕਰਕੇ ਨਹੀਂ ਸਕਦਾ।
ਅੱਛਾ। ਤਾਂ ਫਿਰ ਔਖੀ ਹੋ ਗਿਆ, ਪਹਿਲਾਂ ਚਲਾਉਂਦਾ ਸੀ, ਜਵਾਕ ਦੇਈ ਜਾਂਦੇ ਤੇ।
ਹੋਰ ਪੱਚੀ ਤੀਹ ਹਜ਼ਾਰ ਰੁਪਇਆ ਖ- ਖਰਚਾ ਹੋਇਆ ਮਹੀਨੇ ਦਾ।
ਅੱਛਾ।
ਕਿੱਥੋਂ ਆਊਗਾ? ਹਾਰ ਕੇ ਡਰਾਈਵਰੀ ਛੱਡਤੀ।
ਫਿਰ ਕੰਮ ਹੀ ਛੱਡਣਾ ਪੈ ਗਿਆ।
ਹੋਰ ਕੰਮ ਹੀ ਛੱਡਣਾ ਪੈ ਗਿਆ ਵੀ ਜੀ ਬਿਮਾਰ ਹੋ ਗਏ ਤੇ ਚੱਲ ਹੁਣ ਵਿਹਲੇ ਘਰੀ ਹੁੰਦੇ ਆ ਬਸ।
ਅੱਛਾ।
ਕਦੇ ਉਧਰ ਨੂੰ ਵਗ ਜਾ, ਕਦੇ ਉਧਰ ਨੂੰ ਵਗ ਜਾ ਬਸ।
ਫਿਰ ਹੋਰ ਨਸ਼ੇ ਤਾਂ ਮਿਲੀ ਜਾਂਦੇ ਨੇ, ਇਹ ਕਦੋਂ ਨਹੀਂ?
ਇਹ ਪਤਾ ਨਹੀਂ ਕੀ ਗੱਲ ਹੋ ਗਈ। ਇਹ ਕੰਮ ਸਰਕਾਰਾਂ ਦੇ ਨੇ। ਉਦੋਂ ਕਹਿੰਦੇ ਵੀ ਚਿੱਟਾ ਲੋਕ ਉਹ ਕਰਦੇ ਨੇ, ਨਾ ਚਿੱਟਾ ਨਹੀਂ ਬੰਦ ਹੋਇਆ, ਨਾਲੇ ਭੁੱਕੀ ਬੰਦ ਕਰਤੀ।
ਅੱਛਾ।
ਹੁਣ ਸਾਰੇ ਪਾਸੇ ਮਾਰਤੇ।
ਫਿਰ ਨਾਲੇ ਆਪਣੇ ਪੰਜਾਬ 'ਚ ਕਹਿੰਦੇ ਨੇ ਵੀ ਇਹ ਖੇਤੀ ਲਾਗੂ ਹੋਵੇ, ਇਹਦੇ ਨਾਲ ਕੰਮ ਕਰਦੇ ਨੇ ਬੰਦੇ, ਇਹਦੇ ਨਾਲ ਕੋਈ ਸਰੀਰ ਤੇ ਨੁਕਸਾਨ ਨਹੀਂ।
ਆ ਚਿੱਟਾ ਚੁੱਟਾ ਸਾਰਾ ਬੰਦ ਹੋ ਜਾਊਗਾ।
ਅੱਛਾ।
ਜਾਂ ਇਹ ਠੇਕੇ ਠੁਕੇ ਖੋਲਣੇ ਤੇ ਅਗਰ ਕਿਹੜੇ ਟੇਕੇ ਟੁਕੇ ਲਾਉਂਦੇ ਨੇ, ਸਾਰੇ ਬੰਦ ਹੋ ਜਾਣਗੇ।
ਅੱਛਾ। ਅੱਛਾ।
ਜੇ ਕਰੇ ਕੋਈ,
ਹਾਂ,
ਬਹੁਤ ਫਾਇਦਾ ਹੋਊ ਲੋਕਾਂ ਨੂੰ।
ਹੋ ਜੂ ਬੰਦੇ ਦੇ ਨਾਲ?
ਹਾਂ, ਬੰਦ ਹੋਊ ਸਾਰਾ ਕੁਝ।
ਜਦੋਂ ਪਹਿਲਾਂ ਪਹਿਲਾਂ ਤੁਸੀਂ ਉਹ ਵੀ ਐਂ ਲਾ ਲਾ ਵੀ ਚਾਲੀ ਸਾਲ ਹੋ ਗਏ, ਉਦੋਂ ਪਹਿਲਾਂ ਵੀ ਇੱਥੇ ਆਪਣੇ ਠੇਕੇ ਟੁਕੇ ਜਦੋਂ ਨੀ ਲੈਤੀ ਤਾਂ ਕਦੇ ਘਰ
ਆਪਣੇ ਲੈਤੀ ਬਾਹਰ ਦਾ ਠ- ਠੇਕੇ ਤੇ ਸਾਰੇ।
ਅੱਛਾ।
ਰਾਜਸਥਾਨ 'ਚ ਸਾਰੇ ਠੇਕੇ ਤੇ।
ਉਧਰ ਜਾਂਦਾ ਸੀ ਸਾਰੇ ਦਿਨ?
ਸਾਰੇ ਫਿਰਦਾ ਸੀ ਰਾਜਸਥਾਨ ਚ, ਐਮਪੀ, ਮਹਾਰਾਸ਼ਟਰ, ਕਰਨਾਟਕਾ, ਸਾਰੇ ਫਿਰਦੇ ਤੇ।
ਅੱਛਾ।
ਵਾਧੂ ਕਿਤੋਂ ਮਰਜ਼ੀ ਲੈ ਲੈ।
ਗੱਡੀ ਕਿਹੜੀ ਚਲਾਉਂਦਾ ਸੀ?
ਆ ਵੱਡੀ ਦਾ ਚੱਕੀ।
ਆ ਟਰਾਲਾ ਚਲਾਉਂਦਾ ਸੀ।
ਹਾਂ।
ਹੁਣ ਕਿੰਨਾ ਟਾਈਮ ਹੋ ਗਿਆ ਫਿਰ ਘਰੇ ਬੈਠੇ ਨੂੰ?
ਹੁਣ ਹੋ ਗਿਆ ਦੋ ਸਾਲ ਦਾ ਗੇੜ ਹੋ ਗਿਆ।
ਅੱਛਾ।
ਹੂੰ।
ਫਿਰ ਇਸੇ ਕਰਕੇ ਹੀ ਬਹਿ ਗਿਆ, ਨਹੀਂ ਉਹਦੇ ਨਸ਼ੇ 'ਚ ਭੱਜੇ ਫਿਰੀ ਜਾਂਦੇ।
ਹੋਰ ਬਸ ਖਾ ਲੈ ਚਮਚਾ ਦਾ ਆ ਚੱਲੀ ਜਾਂਦੇ ਤੇ।
ਸਰੀਰ ਵੀ ਭਾਰੀ ਆ ਤੇਰਾ।
ਤਾਂ ਸਰੀਰ ਸਰੂ ਤੱਕ ਕਹਿੰਦੀ ਜੋ ਕ- ਜੋ ਇਹਦਾ ਰੋਗ ਲੱਗ ਗਿਆ ਕੋਈ।
ਹੂੰ। ਅੱਛਾ।
ਆਪਦਾ ਖਾ ਲੈਂਦੇ ਤੇ ਬਸ ਚੱਲੀ ਜਾਂਦੇ ਤੇ।
ਚੱਲ ਨਾਲੇ ਜਵਾਕਾਂ ਨੂੰ ਸਹਾਰਾ ਲਾਉਣ ਦਾ ਸੀ।
ਹੋਰ ਹੋਰ ਹੁਣ ਸਾਰਾ ਕੁਝ ਗਿਆ।
ਹੁਣ ਗੱਲ ਪੱਕੀ ਆ ਤੇਰੀ, ਪੰਦਰਾਂ ਹਜ਼ਾਰ ਰੁਪਈਆ।
ਹਾਂ।
ਪੰਦਰਾਂ ਹਜ਼ਾਰ ਨਾਲ ਵੀ ਸਰਨਾ ਨਹੀਂ।
ਹਾਂ, ਸਰਦਾ ਨਹੀਂ ਹੈਗਾ, ਪੰਦਰਾਂ ਹਜ਼ਾਰ ਨੂੰ ਕਿੱਲੋ ਕਹਿੰਦੇ ਨੇ।
ਹਾਂ, ਪਰ ਜੇ ਡਰਾਈਵਰੀ ਕਰੂ ਫਿਰ ਤਾਂ ਵੱਧ ਖਾ ਜੂ ਬੰਦਾ।
ਹਾਂ, ਹਾਰ ਕੇ ਆ ਖਾਣ ਲੱਗਿਆ ਗੋਲੀ ਜੀ।
ਅੱਛਾ।
ਹੂੰ, ਇਸ ਨਾਲ ਸਾਰ ਸੂਰ ਦਾ ਕੰਮ ਕੋਈ ਕੋਈ ਹੁੰਦਾ ਨਹੀਂ।
ਅੱਛਾ, ਫਿਰ ਇਹਦੇ ਨਾਲ ਕੰਮ ਕਰ ਕੰਮ ਨਹੀਂ ਹੁੰਦਾ ਇਹਦੇ ਨਾਲ?
ਕੰਮ ਤਾਂ ਕਿਹੜਾ ਹੁੰਦਾ, ਬਸ ਮਾੜਾ ਜਿਹਾ ਐਂ ਵੀ ਹਾਂ ਵੀ ਗੋਲੀ ਖਾ ਲਈ।
ਅੱਛਾ, ਸਰੀਰ ਬਸ ਠੀਕ ਰਹਿੰਦਾ।
ਉਹ ਕੰਮ ਕੁੰਮ ਕਿੱਥੇ ਹੁੰਦਾ।
ਫਿਰ ਤਾਂ ਔਖੀ ਹੋ ਗਿਆ ਮਾਂ ਕਿਤੇ ਊਂ ਬਿਮਾਰ ਮੂੰਹ ਢਿੱਲਾ ਢੁੱਲਾ ਹੋ ਰਿਹਾ, ਐਵੇਂ ਤਾਂ ਹੀ ਲੱਗਿਆ।
ਹੂੰ। ਨਾ ਢਿੱਲਾ ਵੀ ਤੇ ਢਿੱਲਾ ਫਿਰ ਹੋਣੀ ਜਾਂ ਆਹ ਜਾਂ ਜਾਂ ਭੁੱਖ ਨਹੀਂ ਮਿਲਦੀ।
ਅੱਛਾ, ਤੇ ਫਿਰ ਹੁਣ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦਾ ਹੈ?
ਭਗਵੰਤ ਮਾਨ ਨੂੰ ਕਹਿਣਾ ਕੋਈ ਕੋਈ ਹੀਲਾ ਕਰਦੇ ਕੋਈ ਸਾਡਾ ਠੇਕੇ ਠੁਕਿਆਂ ਦਾ ਕੋਈ। ਹੂੰ।
ਨਾ ਉਦੋਂ ਕਿਹਾ ਤਾਂ ਸਹੀ ਸੀ ਭਗਵੰਤ ਮਾਨ ਨੇ ਵੀ ਇਹ ਵੀ ਕਰਾਂਗੇ ਹੱਲ ਇਹਦਾ।
ਦੇਖੋ ਕੀ ਕਰਦਾ। ਚਾਹੀਦਾ ਨਾ ਉਹ ਤਾਂ ਵੋਟਾਂ ਦਾ ਇਸ ਕਰਕੇ ਪਾਈਆਂ ਤੇ ਸਾਰੀਆਂ ਨੇ।
ਤੁਹਾਡੀ ਯੂਨੀਅਨ ਚੋਂ, ਸੁਨਾਮ ਯੂਨੀਅਨ ਚ ਗੱਡੀ ਚਲਾਉਂਦੇ?
ਬਹੁਤ ਵੋਟ ਪਈ ਹੈ।
ਸੁਨਾਮ ਯੂਨੀਅਨ ਚ ਗੱਡੀ ਚਲਾਉਂਦੇ ਸੀ ਫਿਰ ਉਹ।
ਹਾਂ, ਸੁਨਾਮ ਯੂਨੀਅਨ ਚ ਕਿੰਨੇ ਡਰਾਈਵਰ ਦੇ ਸਾਰਿਆਂ ਨੇ ਵੋਟਾਂ ਪਾਈਆਂ ਨੇ ਇਹਨੂੰ।
ਅੱਛਾ, ਬਸ ਇਸੇ ਕਰਕੇ ਵੀ।
ਵਾਧੂ। ਇਸੇ ਕਰਕੇ ਵੀ ਠੇਕੇ ਠੁਕੇ ਖਲਾਊਗਾ।
ਅੱਛਾ। ਤੇ ਗੱਡੀਆਂ ਫੜਨ ਫੜਨ ਚ ਜਿਵੇਂ ਪਹਿਲਾਂ ਤੁਸੀਂ ਤੰਗ ਹੁੰਦੇ ਤੇ ਵੀ ਗੱਡੀਆਂ ਨੂੰ ਬਾਹਲਾ ਫੜਦੇ ਤੇ ਪੁਲਿਸ ਵਾਲੇ ਤੰਗ ਕਰਦੇ ਡਰਾਈਵਰਾਂ ਨੂੰ,
ਹੂੰ। ਹਾਂ, ਨਾ ਨਾ, ਹੁਣ ਨਹੀਂ ਪੁਲਿਸ ਫੜਦੀ ਹੋਈ।
ਇਹ ਸੋ ਇਹ ਸੁੱਖ ਕਰਤਾ।
ਹਾਂ, ਇਹਦਾ ਬਹੁਤ ਸੁੱਖ ਕਰਤਾ ਨੇ।
ਹੂੰ।
ਆਹ ਕੋਈ ਪੁਲਿਸ ਵਾਲਾ ਮੂਹਰੇ ਘਿਰ ਘੇਰਦਾ ਨਾ, ਕੋਈ ਆਰਟੀਓ ਖੜਾ ਹੈ ਰਸਤੇ 'ਚ।
ਗੱਲ ਤਾਂ ਇਹ ਹੈ ਵੀ ਸੁੱਖ ਇਹਦਾ ਕੀ ਕਰੂ ਜਦੋਂ ਗੱਡੀ ਹੀ ਨਹੀਂ ਚੱਲਦੀ।
ਹਾਂ।
ਚਲੋ ਚਲੋ ਭਗਵੰਤ ਮਾਨ ਜੀ, ਸੁਣੋ ਡਰਾਈਵਰਾਂ ਦੀ ਪੁਕਾਰ ਹੈ ਨਾ, ਵੀ ਤੁਸੀਂ ਜ਼ਰੂਰ ਇਹ ਚੀਜ਼ਾਂ ਦਾ ਹੱਲ ਕਰੋ।
ਹੂੰ ਹੂੰ ਹੂੰ।
ਤੇ ਸਾਰੀ ਦੁਨੀਆ, ਸਾਰਾ ਪੰਜਾਬ ਇਹੀ ਗੱਲ ਕਹਿੰਦਾ, ਕੋਈ ਵੀ ਪੋਸਟ ਪੈਂਦੀ ਹੈ ਉਹਦੇ ਥੱਲੇ ਵੀਡੀਓ ਦੇ ਕਮੈਂਟ ਪੜ੍ਹਦੇ ਆ, ਸਾਰੇ ਇਹ ਕਹਿੰਦੇ ਨੇ ਵੀ ਇਹੀ ਇੱਕ ਹੱਲ ਹੈ, ਇਹੀ।
ਬਹੁਤ ਡਰਾਈਵਰ ਦਾ ਆਹ ਘਰੇ ਰੋਟੀ ਵੀ ਨੀ ਮਿਲਦੀ ਵਿਚਾਰਿਆਂ ਨੂੰ, ਭੁੱਕੀ ਦਾ ਭੁੱਕੀ।
ਅੱਛਾ।
ਹਾਂ, ਇੰਨਾ ਕੰਮ ਉੱਪਰ ਦੀ ਹੋ ਰਿਹਾ ਡਰਾਈਵਰਾਂ ਦਾ।
ਅੱਛਾ,
ਦੋ ਚਾਰ ਸੌ ਦੀ ਅਗਲੇ ਖਾਣੀ ਆ ਰੋਜ਼, ਕਿੱਥੇ ਆਊਗਾ,
ਪੱਕੀ ਗੱਲ ਹੈ, ਜਦੋਂ ਬੁੜਾ ਹੋ ਜਾਂਦਾ ਲੋਕ, ਬੁੜਾ ਹੋ ਜਾਂਦਾ, ਚਾਹੇ ਉਹਨੇ ਸਾਰੀ ਉਮਰ ਕਮਾਈ ਆ, ਪਰ ਜਦੋਂ ਬੁੜਾ ਹੋ ਜਾਂਦਾ ਅਗਲਾ, ਚੰਗੇ ਭਲੇ ਨੂੰ ਨਹੀਂ ਮਿਲਦੀ।
ਕਿੱਥੇ ਮਿਲੂਗਾ? ਹੂੰ। ਹੋਰ ਹੋਰ ਉਹੀ ਤਾਂ ਗੱਲ ਹੈ।
ਬਾਕੀ ਬੰਦੇ ਨੂੰ ਰੋਗ ਲੱਗਿਆ ਹੁੰਦਾ ਨਸ਼ੇ ਦਾ, ਰੋਟੀ ਨਹੀਂ ਦਿੰਦੇ ਹੁਣ ਅੱਜ ਕੱਲ੍ਹ, ਨਸ਼ਾ ਤਾਂ ਕਿੱਥੋਂ ਦੇ ਦੇਣਗੇ।
ਹੋਰ ਆ ਤਕੜੇ ਬੰਦੇ ਆਹ ਕਿਹੜੇ ਖਾਂਦੇ ਨੇ ਹੁਣ, ਉਹ- ਉਹਨਾਂ ਦਾ ਪਤਾ ਕੀ ਲੱਗਣਾ ਹੈ? ਕਿ- ਕਿਹੜਾ ਮਾੜਾ ਖਾਂਦਾ ਭਾਈ, ਉਹਦਾ ਸਭ ਪਤਾ ਲੱਗ ਜਾਂਦਾ ਵੀ ਕਿੱਥੇ ਲੈ ਆਉਂਦਾ।
ਅੱਛਾ, ਤਕੜੇ ਬੰਦਿਆਂ ਦਾ ਘਰੇ ਫੜਾ ਕੇ ਜਾਂਦਾ ਅਗਲਾ,
ਹੂੰ। ਘਰੇ ਫੜਾ ਕੇ ਜਾਂਦੇ ਨੇ ਅੰਦਰ।
ਮਾੜੇ ਬੰਦਿਆਂ ਦਾ ਵਿਚਾਰਿਆਂ ਦਾ ਪਤਾ ਲੱਗ ਜਾਂਦਾ ਹੈ, ਉਹਨਾਂ ਨੇ ਪੈਸੇ ਮੰਗਣੇ, ਹੋਰ ਕਰਨਾ ਲੀੜਾ ਭੁੱਬਾ, ਉਹਨਾਂ ਦਾ ਪਤਾ ਲੱਗ ਜਾਂਦਾ ਹੈ।
ਹਾਂ ਹਾਂ। ਹੂੰ। ਹੋਰ।
ਚੱਲ।
ਠੀਕ।
ਮੈਂ ਤਾਂ ਊਂ ਕੰਮ ਆਇਆ ਸੀ, ਮੈਂ ਕਿਹਾ ਚੱਲ ਤੈਨੂੰ ਲੈ ਕੇ ਚੱਲਦੇ ਆਂ, ਮਾੜਾ ਜਿਹਾ ਕੰਮ ਜਾ ਕੇ ਆਉਣਾ ਸੀ।
ਹਾਂ ਹਾਂ ਕੰਮ ਤਾਂ ਤੁਰਿਆ ਨਹੀਂ ਜਾਂਦਾ ਭਾਈ, ਕੀ ਕਰਾਂ, ਨਾ ਮੋਟਰਸਾਈਕਲ ਚੱਲੇ ਮੇਰੇ ਤੋਂ,
ਅੱਛਾ,
ਬਿਮਾਰ ਜਾ ਹੋ ਗਿਆ ਸੀ, ਇਹ ਨਹੀਂ ਚੱਲਦਾ ਇੱਕ ਤੇ ਮਾੜਾ ਮੋਟਾ ਬੰਦਾ ਫਿਰੀ ਜਾਂਦਾ।
ਉਹ ਬਸ ਇੱਥੇ ਜਾ ਕੇ ਆਉਣਾ ਸੀ, ਉਹ ਲਿਆਉਣਾ ਸੀ ਚੱਕ ਕੇ ਇੱਕ ਗੱਟਾ ਜਿਹਾ। ਮੈਂ ਕਿਹਾ ਚੱਲ ਤੂੰ ਫੜ ਕੇ ਬਹਿ ਜਾਏਗਾ ਮਗਰ, ਉਹ ਨਹੀਂ ਫਿਰ ਰਸਤੇ 'ਚ ਡਿੱਗਦਾ ਹੁੰਦਾ ਦੂਰੋਂ।
ਹੂੰ ਹੂੰ ਬੈਠਾ ਹੀ ਜਾਂਦਾ ਭਾਈ।
ਭਰਾਟ ਤੇ ਜਾਣਾ ਸੀ, ਖੰਡ ਦੀ ਬੋਰੀ ਲਿਆਉਣੀ ਸੀ।
ਹਾਂ, ਔਖਾ ਬੈਠਣਾ, ਕਹਿੰਦੇ ਕਹਾ ਕਿੰਨਾ ਆਪਰੇਸ਼ਨ ਜਿਹਾ ਕਰਾਇਆ ਉਹਦੇ ਨਾਲ ਬੜਾ ਜ਼ਿਆਦਾ ਔਖਾ ਹੋ ਗਿਆ।
ਅੱਛਾ,
ਹੂੰ
ਤਾਂ ਬਹੁਤ ਕੰਮ ਖਰਾਬ ਹੋ ਗਿਆ, ਹੱਡ ਪੈਰ ਵੀ ਚੱਲੀ ਜਾਂਦੇ ਤੇ ਉਹਦੇ ਨਾਲ।
ਹੂੰ ਹੋਰ ਹੋਰ ਹੋਰ
ਚਲ ਕੋਈ ਨਹੀਂ, ਭਗਵੰਤ ਮਾਨ ਸਰਕਾਰ
ਹੁਣ ਤਾਂ ਹੁਣ ਤਾਂ ਘਰ ਜੋਗਰੀ ਰਹਿ ਗਏ ਬਸ।
ਸਹੀ ਗੱਲ।
ਹਾਂ
ਚੱਲ ਕੋਈ ਨਾ ਕਰੂ ਕੋਈ ਨਾ ਕੋਈ ਹੀਲਾ ਇਹਦਾ ਭਗਵੰਤ ਮਾਨ।
ਹਾਂ
ਚੱਲ ਜੇ ਨਹੀਂ ਹੀਲਾ ਕਰੂ ਫਿਰ ਹੁਣ ਤੈਨੂੰ ਪਤਾ ਹੀ ਹੈ, ਪਰ ਜਿਹੜੇ ਬੰਦਿਆਂ ਨਾਲ ਵਾਅਦੇ ਕਰੇ ਨੇ ਨਹੀਂ ਪੂਰੇ ਹੋਏ, ਫਿਰ ਉਹ ਤਾਂ ਰੱਬ ਦਾ ਟਾਈਮ ਦੇਖਣਗੇ ਹੈਂ।
ਹਾਂ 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 ਹੂੰ। ਦੇਖੋ ਕਰੂ ਤਾਂ ਸਹੀ, ਕਰੂਗਾ ਮਗਰੋਂ ਜਾ ਕੇ ਇਹ ਕਰਿਆ।
ਇਹ ਚੀਜ਼ ਦਾ ਤਾਂ ਮੁਸ਼ਕਲ ਹੈ,
ਹਾਂ
ਇਹ ਚੀਜ਼ ਦਾ ਨਹੀਂ ਛੇਤੀ ਹੁੰਦਾ।
ਹੂੰ
ਉਹਨੂੰ ਸਰਕਾਰਾਂ ਕਰ ਵੀ ਸਕਦੀਆਂ ਨੇ,
ਹੂੰ
ਪਰ ਆਹ ਹੁਣ ਜਿਵੇਂ ਹੁਣ ਆਹ ਨਸ਼ੇ ਤੇ ਹੁਣ ਰੋਕ ਜੀ ਬੜੀ ਲਾਤੀ, ਹੁਣ ਫੜ ਰਹੇ ਨੇ।
ਹੂੰ
ਤੇ ਹੁਣ ਹੁਣ ਕੀ ਰੇਟ ਆ ਭੁੱਕੀ ਦਾ?
ਆ ਆਪ ਕੋਈ ਹੈਗਾ ਸੱਤ ਅੱਠ ਹਜ਼ਾਰ ਰੁਪਈਏ।
ਦੇਸੀ ਜੀ
ਹਾਂ, ਬੇਕਾਰ ਜੀ।
ਵਧੀਆ ਪੰਦਰਾਂ ਦੀ ਮਿਲਦੀ।
ਹਾਂ, ਵਧੀਆ ਪੰਦਰਾਂ ਦੀ ਮਿਲਦੀ ਹੈ।
ਕੀ ਕਰੂ ਬੰਦਾ ਪੰਦਰਾਂ ਹਜ਼ਾਰ ਦੀ ਕਿਲੋ ਹੈ?
ਆ ਚਿੱਟੇ ਨੇ ਕੰਮ ਖਰਾਬ ਕਰਿਆ ਸਾਰਾ। ਆ ਚਿੱਟਾ ਇਹ ਜਿਹਾ ਲੱਗਿਆ ਹੁਣ,
ਚਿੱਟਾ ਕਿਹੜਾ ਰੁਕ ਗਿਆ? ਚਿੱਟਾ ਵੀ ਰੁਕ ਗਿਆ ਉਹ ਇਹ ਚੀਜ਼ਾਂ ਨਾਲ।
ਕੀ ਪਤਾ ਵੀ ਰੱਬ ਨੂੰ ਪਤਾ ਹੈ। ਵਿੱਚ ਕਹਿੰਦੇ ਰੁਕ ਗਿਆ, ਵਿੱਚ ਕਹਿੰਦੇ ਰੁਕ ਗਿਆ, ਫੇਰ ਲੋਕ ਡੱਕੇ ਫਿਰਦੇ ਹੁੰਦੇ ਨੇ,
ਸਹੀ ਗੱਲ ਹੈ। ਉਹ ਜਿਹੜੀ ਪੁਲਿਸ ਵਾਲੀ ਫੜੀ ਤੀ, ਉਹਦੀ ਕਹਿੰਦੇ ਜ਼ਮਾਨਤ ਹੋ ਗਈ ਹੈ।
ਲੋਕ ਫੇਰ ਬਥੇਰਾ ਪੀਂਦੇ ਨੇ। ਹਾਂ
ਚਿੱਟਾ ਤੀ ਉਹਦੇ ਲਵੇ, ਕਹਿੰਦੇ ਉਹਦੀ ਜ਼ਮਾਨਤ ਹੋ ਵੀ ਗਈ।
ਹੂੰ
ਤੇ ਚਲੋ
ਤਕੜੇ ਦਾ ਹੱਥ, ਆਹ ਤਕੜੇ ਦਾ ਹੱਥ ਨੂੰ ਜ਼ਮਾਨਤ ਕਰਾ ਦਿੰਦੇ ਨੇ, ਮਾੜੇ ਦਾ ਔਖਾ ਹੈ।
ਸਹੀ ਗੱਲ ਹੈ, ਮਾੜੇ ਬੰਦੇ ਨੂੰ।
ਹੂੰ
ਚੱਲ ਕੋਈ ਨਾ, ਫਿਰ ਹੋਰ ਨੂੰ ਲੈ ਜਾਂਦੇ।
ਚੰਗਾ, ਠੀਕ ਹੈ, ਠੀਕ।